ਅੰਮ੍ਰਿਤਸਰ ਦੀ ਪੁਲਿਸ ਚੌਂਕੀ ਬੱਸ ਸਟੈਂਡ ਵੱਲੋਂ ਇੱਕ ਗੁੰਮ ਹੋਏ 8 ਸਾਲਾ ਬੱਚੇ ਨੂੰ ਲੱਭ ਕੇ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਐਸਆਈ ਕਪਿਲ ਦੇਵ ਨੇ ਦੱਸਿਆ ਕਿ 14 ਮਈ ਨੂੰ ਇੱਕ ਪਰਿਵਾਰ ਜੰਮੂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਸੀ ਅਤੇ ਵਾਪਸੀ ਸਮੇਂ ਬੱਸ ਸਟੈਂਡ ਤੋਂ ਇਹ ਬੱਚਾ ਗੁੰਮ ਹੋ ਗਿਆ ਸੀ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਪੁਲਿਸ ਚੌਂਕੀ ਬੱਸ ਸਟੈਂਡ ਦੀ ਪੂਰੀ ਟੀਮ ਦੀ ਮਿਹਨਤ ਨਾਲ ਇਹ ਬੱਚਾ ਸਹੀ ਸਲਾਮਤ ਲੱਭ ਗਿਆ ਅਤੇ ਇਹ ਬੱਚਾ ਉਸ ਦੇ ਪਰਿਵਾਰ ਨੂੰ ਸੌਂਪ ਦਿੱਤਾ ਗਿਆ ਹੈ। ਇਸ ਮੌਕੇ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਚੌਂਕੀ ਬੱਸ ਸਟੈਂਡ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ।
ਦੇਖੋ ਜੀ, ਬੱਚੇ ਰੱਬ ਦਾ ਰੂਪ ਹੁੰਦੇ ਆ, ਠੀਕ ਹੈ। ਤੇ ਇਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਆਪਣੇ ਗਵਾਂਢੀਆਂ ਦੇ ਨਾਲ, ਜਿਨ੍ਹਾਂ ਨਾਲ ਬਹੁਤ ਪਿਆਰ ਸੀ ਇਹਨਾਂ ਦਾ, ਪਰਮਜੀਤ ਸਿੰਘ ਦੇ ਨਾਲ, ਇਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਵਿਖੇ ਆਇਆ। ਤੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇਹ ਪਰਸੋਂ 14 ਤਰੀਕ ਨੂੰ ਵਾਪਸ ਜੰਮੂ ਜਾਣ ਵਾਸਤੇ ਬੱਸ ਸਟੈਂਡ ਤੇ ਆਏ ਆ। ਤੇ ਬੱਸ ਸਟੈਂਡ ਤੇ ਇਹ ਬੱਚਾ ਜਿਹੜਾ ਵਾ ਪਰਮਜੀਤ ਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਬਾਥਰੂਮ ਚੱਲਿਆ। ਤੇ ਉਸ ਤੋਂ ਬਾਅਦ ਬੱਚਾ ਜਿਹੜਾ ਬਾਥਰੂਮ ਤੋਂ ਬਾਅਦ ਇਹ ਬੰਨੇ ਕਹਿੰਦੇ ਬਾਥਰੂਮ ਸਾਹਮਣੇ ਹੀ ਆ, ਮੈਂ ਗਿਆ ਵਾਂ। ਇਹ ਪਤਾ ਨਹੀਂ ਬੱਚਾ ਬਾਹਰ ਇਹਦੇ ਕੀ ਦਿਮਾਗ 'ਚ ਆਇਆ, ਕੀ ਹੋਇਆ ਇਹਨੂੰ, ਕੀ ਭੁੱਲ ਗਿਆ। ਇਹ ਬੱਚਾ ਸਾਡੇ ਕੈਮਰੇ ਦੇ ਵਿੱਚ, ਕੈਮਰੇ ਟੂ ਕੈਮਰਾ ਆਪਾਂ ਚੈੱਕ ਕੀਤਾ, ਉਸ ਦੇ ਵਿੱਚ ਇਹ ਬੱਚਾ ਬੱਸ ਸਟੈਂਡ ਤੋਂ ਬਾਹਰ ਚਲਾ ਗਿਆ। ਫਿਰ ਨੈਕਸਟ ਕੈਮਰੇ ਚੈੱਕ ਕੀਤੇ ਆ, ਫਿਰ ਇਹ ਬੱਚਾ ਜਿਹੜਾ ਵਾ ਇਹ ਚੱਲਦਾ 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 ਕੈਮਰੇ ਟੂ ਕੈਮਰੇ ਜਿਹੜੇ ਪ੍ਰਸ਼ਾਸਨ ਨੇ ਲਾਏ ਹੋਏ ਆ, ਠੀਕ ਹੈ। ਤੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਆ ਸਾਨੂੰ ਬਹੁਤ ਹਦਾਇਤਾਂ ਕਰਦੇ ਆ ਵੀ ਬੱਸ ਸਟੈਂਡ ਤੁਸੀਂ ਸਾਨੂੰ ਅਪੁਆਇੰਟ ਕੀਤਾ ਹੋਇਆ ਵਾ ਤੇ ਤੁਸੀਂ ਇੱਕ ਵਧੀਆ ਡਿਊਟੀ ਨੂੰ ਅੰਜਾਮ ਦੇਣਾ ਵਾ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਇੱਥੇ, ਠੀਕ ਹੈ। ਉਸ ਡਿਊਟੀ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਆਪਾਂ ਬੱਚੇ ਦੇ ਪਿੱਛਾ ਬਿਲਕੁਲ ਕੈਮਰੇ ਟੂ ਕੈਮਰਾ ਕਰਦੇ ਰਹੇ ਤੇ ਕੈਮਰੇ ਕੈਮਰਾ ਕਰਦੇ ਕਰਦੇ, ਪਿੱਛਾ ਕਰਦੇ ਕਰਦੇ ਇਹ ਬੱਚਾ ਜਿਹੜਾ ਵਾ ਆਪਣਾ ਗੋਲਡਨ ਐਵਨਿਊ ਤੱਕ ਜਾ ਕੇ ਪਹਿਲਾਂ ਰੁਕ ਗਿਆ, ਫਿਰ ਰੁਕਿਆ, ਲੈਫਟ ਹੋ ਗਿਆ। ਇਹ ਫਿਰ ਬੱਚਾ ਜਿਹੜਾ ਵਾ ਲੈਫਟ ਹੋ ਕੇ ਫਿਰ ਗਾਂਹ ਮੋਹਕਮਪੁਰੇ ਕਿਹੜੀ ਸਾਈਡ ਤੇ ਚਲਾ ਗਿਆ, ਇਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਿਆ। ਤੇ ਲੇਕਿਨ ਆਪਾਂ ਇਹ ਪਤਾ ਲੱਗਿਆ ਜਿੱਥੋਂ ਕੈਮਰਾ ਖਤਮ ਹੋ ਜਾਂਦਾ ਸੀਗਾ ਕਿ ਮੇਰੀ ਪੁਲਿਸ ਦੀ ਟੀਮ, ਬੱਸ ਸਟੈਂਡ ਚੌਂਕੀ ਦੀ ਟੀਮ ਸਾਰੀ ਇਸੇ ਕੰਮ 'ਚ ਜੁਟ ਗਈ ਸੀਗੀ। ਤੇ ਇਹ ਬੱਚਾ ਜਿਹੜਾ ਵਾ ਆਪਾਂ ਆਪਣੇ ਦੀ ਫੋਟੋ ਵੀ ਲੈ ਲਈਆਂ, ਇਹਨਾਂ ਦੇ ਫਾਦਰ ਸਾਹਿਬ ਕੋਲ ਫੋਟੋ ਨਹੀਂ ਸੀਗੀਆਂ ਕੋਈ ਮਿਲੀਆਂ ਇਹਨਾਂ ਦੀਆਂ ਬੱਚੇ ਦੀ, ਲੇਕਿਨ ਆਪਾਂ ਕੈਮਰੇ ਦੇ ਵਿੱਚੋਂ ਫੋਟੋ ਲੈ ਕੇ, ਫੋਟੋ ਬਣਾ ਕੇ ਆਪਾਂ ਜਿੰਨੇ ਵੀ ਥਰੀ ਵੀਲਰ ਵਾਲੇ ਆ, ਜਿੰਨਾ ਵੀ ਸਿਸਟਮ ਆ ਸਾਡਾ, ਆਪਾਂ ਸਾਰਿਆਂ ਨੂੰ ਸੋਰਸ ਆ, ਸਾਰਿਆਂ ਨੂੰ ਫੋਟੋ, ਪਤਾ ਨਹੀਂ ਇਹ 100 ਫੋਟੋ ਬਣਾ ਕੇ ਆਪਾਂ ਸਾਰਿਆਂ ਨੂੰ ਵੰਡ ਦਿੱਤੀ ਆਪਾਂ ਵੀ ਇਹ ਬੱਚਾ ਜਿਹੜਾ ਵਾ ਆਪਾਂ ਲੱਭਣਾ ਵਾ ਜਿਵੇਂ ਮਰਜ਼ੀ ਕਰਕੇ, ਵੀ ਸਾਡੀ ਨਗਰੀ 'ਚ ਆਇਆ ਵਾ, ਗੁੰਮ ਹੋ ਗਿਆ। ਤੇ ਇਸ ਬੱਚੇ ਨੂੰ ਆਪਾਂ ਅੱਜ ਰਿਕਵਰ ਕਰ ਲਿਆ ਵਾ। ਥਰੀ ਵੀਲਰ ਵਾਲਿਆਂ ਦੀ ਵੀ ਬੜੀ ਮਿਹਰਬਾਨੀ ਆ ਵੀ ਉਹਨਾਂ ਨੇ ਸਾਨੂੰ ਦੱਸਤਾ ਵੀ ਬੱਚਾ ਜਿਹੜਾ ਵਾ, ਜਿਹੜੇ ਬੱਚੇ ਜਿਹੜੇ ਇਹਨੂੰ ਘਰ ਲੈ ਗਏ ਸੀਗੇ, ਇਹਨੂੰ ਉਹਦਾ ਘਰ ਨਹੀਂ ਪਤਾ, ਜਿਹੜੇ ਆਪਣੇ ਘਰ ਲੈ ਗਏ ਸੀ, ਲੇਕਿਨ ਬੱਚਾ ਚੁਸਤ ਆ, ਬੱਚਾ ਬਾਹਰ ਆ ਗਿਆ ਘਰ ਤੋਂ, ਠੀਕ ਹੈ। ਘਰ ਆਉਣ ਵਾਸਤੇ ਫਿਰ ਇਹਨੇ ਕਿਸੇ ਥਰੀ ਵੀਲਰ ਵਾਲੇ ਨੂੰ ਵੇਖ ਲਿਆ ਵੀ ਫਿਰ ਇਹ ਘੁੰਮਦਾ ਪਿਆ ਵਾ ਗੋਲਡਨ ਐਵਨਿਊ ਦੇ ਬਾਹਰ ਗੇਟ ਉੱਤੇ, ਤੇ ਉਹਨਾਂ ਥਰੀ ਵੀਲਰ ਵਾਲਿਆਂ ਨੇ ਜਾ ਕੇ ਸਾਨੂੰ ਬੱਚੇ ਨੂੰ ਸਾਨੂੰ ਰਿਕਵਰ ਕਰਵਾ ਦਿੱਤਾ। ਅਸੀਂ ਬਹੁਤ ਖੁਸ਼ ਹੋਏ ਆ ਇਹਦੇ 'ਚ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸਾਨੂੰ ਇੰਨੀ ਖੁਸ਼ੀ ਹੈ ਕਿ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਹਿ ਸਕਦੇ ਹਾਂ ਕਿ ਤੁਹਾਡੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਇਹ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ। ਇਹ 'ਚ ਮਾਣ ਇੱਜ਼ਤ ਵਧਿਆ ਸਾਡੇ ਅੰਮ੍ਰਿਤਸਰ ਦਾ। ਤੇ ਇਹ ਸਰ ਬੱਚਾ ਜਿਹੜਾ ਵਾ ਜੰਮੂ ਤੋਂ ਆਏ ਸੀਗੇ, ਇਹ ਉੱਥੇ ਪਰਚਾ ਦਰਜ ਕਰਾਉਂਦੇ ਫਿਰਦੇ ਸੀਗੇ। ਬੱਚੇ ਬੜੇ ਹੀ, ਇਹਨਾਂ ਦੇ ਫਾਦਰ ਵੀ ਬੜੇ ਜ਼ਿਆਦਾ ਨਰਵਸ ਸੀਗੇ, ਸਾਰੇ ਰੋਂਦੇ ਸੀ ਸਾਡੇ ਕੋਲ ਆਣ ਕੇ। ਤੇ ਪਰ ਇਸ ਅੱਜ ਖੁਸ਼ੀ ਵਾਲਾ ਟਾਈਮ ਹੈ ਕਿ ਸ਼੍ਰੀ ਗੁਰੂ ਰਾਮਦਾਸ ਦੀ ਪਵਿੱਤਰ ਧਰਤੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ, ਉਹਨਾਂ ਦੇ ਦਿਸ਼ਾ ਨਿਰਦੇਸ਼, ਮਿਹਨਤ ਕਰਦੇ ਹੋਏ ਬੱਚੇ ਨੂੰ ਸਰ ਰਿਕਵਰ ਕਰ ਲਿਆ ਜੀ।
ਇਹ ਮੇਰੇ ਦੋਸਤ ਨਾਲ ਮੇਰਾ ਬੱਚਾ ਆਇਆ ਸੀ, ਹਾਂਜੀ, ਅੰਮ੍ਰਿਤਸਰ ਘੁੰਮਣ ਵਾਸਤੇ। ਹਾਂਜੀ। ਤੇ ਵਾਪਸੀ 'ਚ ਬੱਸ ਸਟੈਂਡ 'ਤੇ ਵਿਛੜ ਗਿਆ।
ਅੱਛਾ ਜੀ।
ਤੇ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ, ਹਾਂਜੀ, ਕਿ ਮੈਂ ਇਹਨਾਂ ਦੇ ਨਾਲ ਆਇਆ, ਸਾਡੀ ਪੰਜਾਬ ਪੁਲਿਸ ਦੇ ਕੋਲ ਆਏ। 14 ਤਰੀਕ ਨੂੰ ਗੁਆਚਾ।
ਤੇ ਤੁਹਾਨੂੰ ਕਦੋਂ
ਬਹੁਤ ਬਹੁਤ ਸਹਾਇਤਾ ਕੀਤੀ ਉਹਨਾਂ ਨੇ, ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਸੀ।
ਕਿੱਥੋਂ?
ਅਸੀਂ ਜੰਮੂ ਤੋਂ ਆਏ ਹਾਂ।
ਹਾਂਜੀ।
ਤੇ ਅਸੀਂ 14 ਤਰੀਕ ਦਰਬਾਰ ਸਾਹਿਬ ਆਏ ਦੇ ਹਾਂ ਤੇ ਸੂਰਜ ਸਿੰਘ ਸਾਡੇ ਨਾਲ ਆਏ ਦੇ ਸੀ। ਹਾਂਜੀ। ਤੇ ਅਸੀਂ ਦਰਬਾਰ ਸਾਹਿਬ ਤੋਂ ਹੋ ਕੇ ਦੁਬਾਰਾ ਜੰਮੂ ਜਾ ਰਹੇ ਸੀ ਅਸੀਂ, ਤੇ 8:30 ਵਜੇ ਦਾ ਟਾਈਮ ਸੀ। ਬੱਸ ਸਟੈਂਡ ਤੋਂ ਇਹ ਬਾਥਰੂਮ ਗਿਆ, ਬਾਥਰੂਮ ਜਾਣ ਤੋਂ ਬਾਅਦ ਬੱਚਾ ਅੱਗੇ ਪਿੱਛੇ ਹੋ ਗਿਆ। ਤੇ ਉਸ ਤੋਂ ਬਾਅਦ ਅਸੀਂ ਲੋੜਦੇ ਰਹੇ, ਕਾਫੀ ਦੇਰ ਲੋੜਦੇ ਰਹੇ ਤਾਂ ਸਾਨੂੰ ਬੱਚਾ ਲੱਭਿਆ। ਪੁਲਿਸ ਨੇ ਪੂਰੀ ਮਦਦ, ਪੂਰੀ ਹੈਲਪ ਕੀਤੀ ਸਾਡੀ ਕਿ ਕੈਮਰੇ ਤੋਂ ਕੈਮਰਾ, ਕੈਮਰੇ ਤੋਂ ਕੈਮਰਾ ਕਰਕੇ ਅੱਜ 3-4 ਦਿਨ ਹੋ ਗਏ, ਪੂਰਾ ਅਸੀਂ ਕਵਰ ਕੀਤਾ ਹੋਇਆ। ਮਾਨਯੋਗ ਕਪਿਲ ਭਾਜੀ ਨੇ ਬਹੁਤ ਮਦਦ ਕੀਤੀ ਸਾਡੀ, ਪੂਰੀ ਟੀਮ ਨੇ, ਬੱਸ ਸਟੈਂਡ ਪੁਲਿਸ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸਾਡੀ ਹੈ।